ਆਪਾਂ ਨਾ ਸ਼ਾਪਿੰਗ ਕਰਨ ਗਏ ਸੀਗੇ ਤੇ ਆਪਾਂ ਉੱਦਾਂ ਲੰਘਦੇ ਸੀ ਉਹ ਦੁਕਾਨ ਦੇ ਕੋਲੋਂ, ਤੇ ਉਹ ਭਾਈ ਕਹਿੰਦਾ, "ਆ ਜਾਓ ਮੈਮ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕੱਪੜੇ।"
ਹੂੰ।
ਮੈਂ ਉੱਦਾਂ ਦੇਖਿਆ, ਮੈਂ ਕਿਹਾ ਚੱਲ ਉਹ ਫੈਬਰਿਕ ਦੀ ਸ਼ਾਪ ਹੈ, ਮੈਂ ਤਾਂ ਸਾਰੀ ਲੈਣੀ ਸੀਗੀ ਹੈ ਨਾ, ਜਾਂ ਮੈਂ ਸੂਟ ਲੈਣਾ ਸੀਗਾ। ਫਿਰ ਮੈਂ ਅੱਗੇ ਵਧ ਗਈ ਨਾਲ ਜਿਹੜੀ ਉਹਦੇ ਨਾਲ ਦੀ ਦੁਕਾਨ ਆ, ਉਹ ਵੀ ਵਿੱਚ ਭਾਈ ਬੋਲਣ ਲੱਗ ਪਏ ਕਿ ਆ ਜਾ ਮੈਂ ਨਹੀਂ, ਤੁਸੀਂ ਇੱਥੇ ਆਓ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਪੜੇ। ਤੇ ਨਾ ਫਿਰ ਮੈਂ ਆਪਦੀ ਦੀਦੀ ਨੂੰ ਕਿਹਾ ਕਿ ਇਹੋ ਜਿਹੇ ਸਾਰੇ ਵਾਲਾ ਕੱਪੜਾ ਕਰਦੇ ਆ, ਫਿਰ ਇੱਥੋਂ ਦੇਖ ਲੈਂਦੇ ਹਾਂ।
ਹਾਂਜੀ।
ਫਿਰ ਆਪਾਂ ਪਹਿਲੇ ਦੁਕਾਨ 'ਤੇ ਚਲੇ ਗਏ ਤੇ ਉਹ ਮੋਰ ਜਿੱਦਾਂ ਹੋਰ ਤਰ੍ਹਾਂ ਦਾ ਹੋ ਗਿਆ, ਇਹੋ ਇਸ ਦੁਕਾਨ 'ਤੇ ਕਾਹਤੋਂ ਗਏ ਹੈ ਨਾ।
ਹੂੰ।
ਫਿਰ ਆਪਾਂ ਹਜੇ ਬੈਠੇ ਹੀ ਆ ਦੋ ਮਿੰਟ।
ਤੁਸੀਂ ਤੁਸੀਂ ਦੂਸਰੀ ਦੁਕਾਨ 'ਤੇ ਜਾ ਕੇ ਬੈਠ ਚੁੱਕੇ ਸੀ ਉਦੋਂ?
ਹਾਂ, ਜਿਹੜੀ ਪਹਿਲੀ ਦੁਕਾਨ ਆ, ਆਪਾਂ ਦੋ ਮਿੰਟ ਹੀ ਬੈਠੇ, ਦੋ ਮਿੰਟ ਵੀ ਨਹੀਂ, ਦੋ ਸੈਕਿੰਡ ਲਾ ਲਓ ਤਾਂ ਆਪਾਂ ਬੈਠੇ ਸੀਗੇ ਦੋ ਸੈਕਿੰਡ ਲਈ, ਤੇ ਉਹ ਪਤਾ ਨਹੀਂ ਬਾਹਰ ਜਿਹਾ ਰੌਲਾ ਜਿਹਾ ਪੈਣ ਲੱਗ ਪਿਆ ਸੀਗਾ ਹੈ ਨਾ। ਆਪਾਂ ਸੋਚਿਆ ਚੱਲ ਉੱਦਾਂ ਮਾੜੀ ਮੋਟੀ ਗੱਲ ਕਰਦੇ ਹੋਗੇ, ਮਗਰ ਜਦੋਂ ਨਾ ਪਹਿਲੇ ਦੁਕਾਨ ਦਾ ਜਿਹੜਾ ਮੁੰਡਾ ਸੀਗਾ, ਜਿਹੜਾ ਉਹ ਦਿਖਾਉਂਦੇ ਹੁੰਦੇ ਫੈਬਰਿਕ, ਉਹ ਆਇਆ, ਉਹਨੇ ਨਾ ਉਹਦੇ ਆ ਕੇ ਨਾ ਇੱਦਾਂ ਲੈ ਕੇ ਕਿ ਜਾਂ ਕੁੱਟਣ ਲੱਗੇ ਸੀ ਨਾ। ਫਿਰ ਮੇਰਾ ਭਾ ਮੇਰੇ ਭਾਜੀ ਤੇ ਮਾਮਾ ਦੇ ਕੇ ਲੜਾਈ ਹੋ ਗਈ, ਚਲੋ ਆਪਾਂ ਚੱਲਦੇ ਹਾਂ ਨਾ, ਕਾਹਤੋਂ ਅੰਦਰ ਵੀ ਆ ਕੇ ਉਹ ਸਮਾਨ ਲੈ ਕੇ ਜਾਂਦੇ ਸੀ ਬਾਹਰ ਕੁੱਟਣ ਨੂੰ, ਤੇ ਸਾਨੂੰ ਲੱਗਿਆ ਕਿ ਅੰਜੇ ਅੰਦਰ ਆ ਸਕਦੇ, ਸਾਨੂੰ ਵੀ ਤਾਂ ਕੁਛ ਹਾਰਮ ਕਰ ਸਕਦੇ।
ਹਾਂਜੀ।
ਫਿਰ ਆਪਾਂ ਨਿਕਲ ਗਏ। ਜਦੋਂ ਆਪਾਂ ਨਿਕਲੇ, ਮੈਂ ਮੂਹਰੇ ਨਿਕਲ ਗਈ ਸੀ, ਫਿਰ ਮੈਂ ਨਾ ਪਿੱਛੇ ਮੁੜ ਕੇ ਦੇਖਿਆ, ਮੇਰੀ ਮੰਮੀ ਚਲਾਉਂਦੀ ਆ। ਫਿਰ ਮੈਂ ਤਾਂ ਭੱਜੀ ਆਈ, ਫਿਰ ਮੈਂ ਦੇਖਿਆ ਕਿ ਮੇਰੇ ਮਾਮੇ ਦੇ ਲੱਗੀ ਸੱਟ ਨਾ, ਉਹਦੇ ਖੂਨ ਇੰਨਾ ਪਿਆ ਸੀਗਾ।
ਆਪਣੇ ਕਿਹੜੇ ਪਿੰਡ ਤੋਂ ਆਏ ਆ ਜੀ?
ਬਾਬਾ ਕੁੱਦੋਵਾਲ ਤੋਂ ਆਏ ਆ।
ਅਤੇ ਤੁਸੀਂ ਤੁਹਾਡੇ ਮਾਮੇ ਦਾ ਨਾਂ ਕੀ ਆ?
ਜੋਰਾ ਜ਼ੋਰਾਵਰ ਸਿੰਘ।
ਮੇਰਾ ਨਾਂ ਕਮਲਜੀਤ ਆ। ਮੇਰੇ ਬ੍ਰਦਰ ਜਰਾ ਕੈਂਚੀ ਲੱਗੀ ਆ, ਉਹ ਹਸਪੀਟਲ ਗਿਆ ਆ।
ਨਹੀਂ, ਕਿ ਹੋਇਆ ਕਿੱਦਾਂ ਇਹ?
ਹੋਇਆ ਇਹ ਮੁੰਡਾ ਮੁੰਡਾ ਲੜਦੇ ਆ, ਸ਼ਾਪਿੰਗ ਕਰਨ ਆਏ ਨਾਲ ਦੀ ਸ਼ਾਪ ਤੋਂ।
ਤੁਸੀਂ ਕਿੱਥੋਂ ਆਏ ਆ ਜੀ?
ਅਸੀਂ ਕੁੱਦੋਵਾਲ ਤੋਂ ਆਏ ਆ, ਕਰਤਾਰਪੁਰ ਦੇ ਲਾਗਿਓਂ।
ਅੱਛਾ ਜੀ।
ਇਹਨਾਂ ਨੇ ਉਹ ਕੀਤਾ, ਲੜਦੇ ਲੜਦੇ ਇਸੇ ਕਰਕੇ ਨਿਕਲੇ, ਵਗਾ ਕੇ ਕੈਂਚੀ ਮਾਰੀ ਮੁੰਡੇ ਤੁਰੇ, ਉਹਦੀ ਲੱਤ ਦੀ ਪਿੰਨੀ 'ਚ ਲੱਗੀ ਕੈਂਚੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਮੈਨੂੰ ਨਿਆਂ ਚਾਹੀਦਾ ਹੁਣੇ।
ਕੈਂਚੀ ਕਿਹਨੇ ਮਾਰੀ ਹੈ ਜੀ? ਕੈਂਚੀ ਮੈਡਮ ਕਿਹਨੇ ਮਾਰੀ ਹੈ? ਸਾਨੂੰ ਇਹੀ ਨਹੀਂ ਪਤਾ ਇਹਨਾਂ ਦੋਵਾਂ।
ਹੁਣ ਇਹਨਾਂ ਨੂੰ ਪਤਾ ਆ, ਸ਼ਾਪ ਵਾਲੇ ਨੇ ਮਾਰੀ, ਉਹਨੇ ਮਾਰੀ, ਸਾਨੂੰ ਨਹੀਂ ਪਤਾ। ਕਹਿੰਦੇ ਸਬੂਤ ਮੇਰੇ ਹੱਥ 'ਚ ਆ।
ਹਾਂ, ਕਿਆ ਮਾਮਲਾ ਕਿਆ ਹੈ ਜਿਹੜੀ ਲੜਾਈ ਹੋਈ ਹੈ ਤੇਰੀ?
इन्होंने कैंची मारी आके एकदम।
ਕਿਹਨਾਂ ਨੇ ਮਾਰੀ?
उन्होंने, दूसरे वालों ने।
ਕੱਲ੍ਹ ਹੀ ਮਾਰ ਲਈ ਕੈਂਚੀ? ਤੁਹਾਡੀ ਲੜਾਈ ਝਗੜਾ ਕੱਲ੍ਹ ਹੀ ਹੋਇਆ?
वो कस्टमर के ऊपर हुआ जी।
ਹਾਂ।
सोनू ने मा- उनने समीर ने मारी कैंची।
ਸਮੀਰ ਕੌਣ, ਤੁਹਾਡੀ ਦੁਕਾਨ ਦੇ ਨਾਲ ਹੀ ਆ?
ਜੀ, ਨਾਲ ਦੇ ਵਾਲੇ ਨੇ।
ਕੀ ਨਾਂ ਉਹਦਾ?
ਉਹਦਾ ਨਾਮ ਸਮੀਰ ਹੈ।
ਅੱਛਾ, ਕੈਂਚੀ ਕੱਲ੍ਹ ਹੀ ਮਾਰੀ ਤੁਹਾਡੇ?
ਉਹਦੇ ਉਹ ਕਸਟਮਰ ਸਾਡੀ ਦੁਕਾਨ ਤੇ ਹੈਗਾ ਸੀ।
ਹਾਂ।
उन्होंने अपनी दुकान पे बुलाया कस्टमर को।
हाँ।
फिर आके हमने क्या मका हमारा कस्टमर क्यों बुला, आके कहने लगा तुम्हारी सारी गर्मी निकाल देनी है। फिर एकदम उन्होंने मीटर और कैंची एकदम मीटर एक मीटर यहाँ पे मारा और मुंह पे कैंची मारी उन्होंने।
ਆਪਾਂ ਨਾ ਸ਼ਾਪਿੰਗ ਕਰਨ ਗਏ ਸੀਗੇ ਤੇ ਆਪਾਂ ਉੱਦਾਂ ਲੰਘਦੇ ਸੀ ਉਹ ਦੁਕਾਨ ਦੇ ਕੋਲੋਂ, ਤੇ ਉਹ ਭਾਈ ਕਹਿੰਦਾ, "ਆ ਜਾਓ ਮੈਮ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕੱਪੜੇ।"
ਹੂੰ।
ਮੈਂ ਉੱਦਾਂ ਦੇਖਿਆ, ਮੈਂ ਕਿਹਾ ਚੱਲ ਉਹ ਫੈਬਰਿਕ ਦੀ ਸ਼ਾਪ ਹੈ, ਮੈਂ ਤਾਂ ਸਾਰੀ ਲੈਣੀ ਸੀਗੀ ਹੈ ਨਾ, ਜਾਂ ਮੈਂ ਸੂਟ ਲੈਣਾ ਸੀਗਾ। ਫਿਰ ਮੈਂ ਅੱਗੇ ਵਧ ਗਈ ਨਾਲ ਜਿਹੜੀ ਉਹਦੇ ਨਾਲ ਦੀ ਦੁਕਾਨ ਆ, ਉਹ ਵੀ ਵਿੱਚ ਭਾਈ ਬੋਲਣ ਲੱਗ ਪਏ ਕਿ ਆ ਜਾ ਮੈਂ ਨਹੀਂ, ਤੁਸੀਂ ਇੱਥੇ ਆਓ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਪੜੇ। ਤੇ ਨਾ ਫਿਰ ਮੈਂ ਆਪਦੀ ਦੀਦੀ ਨੂੰ ਕਿਹਾ ਕਿ ਇਹੋ ਜਿਹੇ ਸਾਰੇ ਵਾਲਾ ਕੱਪੜਾ ਕਰਦੇ ਆ, ਫਿਰ ਇੱਥੋਂ ਦੇਖ ਲੈਂਦੇ ਹਾਂ।
ਹਾਂਜੀ।
ਫਿਰ ਆਪਾਂ ਪਹਿਲੇ ਦੁਕਾਨ 'ਤੇ ਚਲੇ ਗਏ ਤੇ ਉਹ ਮੋਰ ਜਿੱਦਾਂ ਹੋਰ ਤਰ੍ਹਾਂ ਦਾ ਹੋ ਗਿਆ, ਇਹੋ ਇਸ ਦੁਕਾਨ 'ਤੇ ਕਾਹਤੋਂ ਗਏ ਹੈ ਨਾ।
ਹੂੰ।
ਫਿਰ ਆਪਾਂ ਹਜੇ ਬੈਠੇ ਹੀ ਆ ਦੋ ਮਿੰਟ।
ਤੁਸੀਂ ਤੁਸੀਂ ਦੂਸਰੀ ਦੁਕਾਨ 'ਤੇ ਜਾ ਕੇ ਬੈਠ ਚੁੱਕੇ ਸੀ ਉਦੋਂ?
ਹਾਂ, ਜਿਹੜੀ ਪਹਿਲੀ ਦੁਕਾਨ ਆ, ਆਪਾਂ ਦੋ ਮਿੰਟ ਹੀ ਬੈਠੇ, ਦੋ ਮਿੰਟ ਵੀ ਨਹੀਂ, ਦੋ ਸੈਕਿੰਡ ਲਾ ਲਓ ਤਾਂ ਆਪਾਂ ਬੈਠੇ ਸੀਗੇ ਦੋ ਸੈਕਿੰਡ ਲਈ, ਤੇ ਉਹ ਪਤਾ ਨਹੀਂ ਬਾਹਰ ਜਿਹਾ ਰੌਲਾ ਜਿਹਾ ਪੈਣ ਲੱਗ ਪਿਆ ਸੀਗਾ ਹੈ ਨਾ। ਆਪਾਂ ਸੋਚਿਆ ਚੱਲ ਉੱਦਾਂ ਮਾੜੀ ਮੋਟੀ ਗੱਲ ਕਰਦੇ ਹੋ ਕਿ ਮਗਰ ਜਦੋਂ ਨਾ ਪਹਿਲੇ ਦੁਕਾਨ ਦਾ ਜਿਹੜਾ ਮੁੰਡਾ ਸੀਗਾ, ਜਿਹੜਾ ਉਹ ਦਿਖਾਉਂਦੇ ਹੁੰਦੇ ਫੈਬਰਿਕ, ਉਹ ਆਇਆ, ਉਹਨੇ ਨਾ ਉੱਥੇ ਆ ਕੇ ਨਾ ਇੱਦਾਂ ਲੈ ਕੇ ਗਏ ਜਾਂ ਕੁੱਟਣ ਲੱਗੇ ਸੀ ਨਾ। ਫਿਰ ਮੇਰਾ ਭਾ ਮੇਰੇ ਭਾਜੀ ਅਤੇ ਮਾਮਾ ਦੇ ਕੇ ਲੜਾਈ ਹੋ ਗਈ, ਚਲੋ ਆਪਾਂ ਚੱਲਦੇ ਹਾਂ ਨਾ ਕਾਹਤੋਂ ਅੰਦਰ ਵੀ ਆ ਕੇ ਉਹ ਸਮਾਨ ਲੈ ਕੇ ਜਾਂਦੇ ਸੀ ਬਾਹਰ ਕੁੱਟਣ ਨੂੰ, ਅਤੇ ਸਾਨੂੰ ਲੱਗਿਆ ਕਿ ਜੇ ਅੰਦਰ ਆ ਸਕਦੇ, ਸਾਨੂੰ ਵੀ ਤਾਂ ਕੁਛ ਹਾਰਮ ਕਰ ਸਕਦੇ।
ਹਾਂਜੀ।
ਫਿਰ ਆਪਾਂ ਨਿਕਲ ਗਏ। ਜਦੋਂ ਆਪਾਂ ਨਿਕਲੇ, ਮੈਂ ਮੂਹਰੇ ਨਿਕਲ ਗਈ ਸੀ, ਫਿਰ ਮੈਂ ਨਾ ਪਿੱਛੇ ਮੁੜ ਕੇ ਦੇਖਿਆ ਮੇਰੀ ਮੰਮੀ ਚਲਾਉਂਦੀ ਆ। ਫਿਰ ਮੈਂ ਤਾਂ ਭੱਜੀ ਆਈ, ਫਿਰ ਮੈਂ ਦੇਖਿਆ ਕਿ ਮੇਰੇ ਮਾਮੇ ਦੇ ਲੱਗੀ ਸੱਟ ਨਾ, ਉਹਦੇ ਖੂਨ ਇੰਨਾ ਪਿਆ ਸੀਗਾ।
ਆਪਣੇ ਕਿਹੜੇ ਪਿੰਡ ਤੋਂ ਆਏ ਆ ਜੀ?
ਬਾਬਾ ਕੁੱਦੋਵਾਲ ਤੋਂ ਆਏ ਆ।
ਅਤੇ ਤੁਸੀਂ ਤੁਹਾਡੇ ਮਾਮੇ ਦਾ ਨਾਂ ਕੀ ਆ?
ਜੋਰਾ ਜ਼ੋਰਾਵਰ ਸਿੰਘ।
ਮੇਰਾ ਨਾਂ ਕਮਲਜੀਤ ਆ। ਮੇਰੇ ਬ੍ਰਦਰ ਜਰਾ ਕੈਂਚੀ ਲੱਗੀ ਆ, ਉਹ ਹਸਪੀਟਲ ਗਿਆ ਆ।
ਨਹੀਂ, ਕਿ ਹੋਇਆ ਕਿੱਦਾਂ ਇਹ?
ਹੋਇਆ ਇਹ ਮੁੰਡਾ ਮੁੰਡਾ ਲੜਦੇ ਆ, ਸ਼ਾਪਿੰਗ ਕਰਨ ਆਏ ਨਾਲ ਦੀ ਸ਼ਾਪ ਤੋਂ।
ਤੁਸੀਂ ਕਿੱਥੋਂ ਆਏ ਆ ਜੀ?
ਅਸੀਂ ਕੁੱਦੋਵਾਲ ਤੋਂ ਆਏ ਆ, ਕਰਤਾਰਪੁਰ ਦੇ ਲਾਗਿਓਂ।
ਅੱਛਾ ਜੀ।
ਇਹਨਾਂ ਨੇ ਉਹ ਕੀਤਾ, ਲੜਦੇ ਲੜਦੇ ਇਸੇ ਕਰਕੇ ਨਿਕਲੇ, ਵਗਾ ਕੇ ਕੈਂਚੀ ਮਾਰੀ, ਮੁੰਡੇ ਤੁਰੇ, ਉਹਦੀ ਲੱਤ ਦੀ ਪਿੰਨੀ ਚ ਲੱਗੀ ਕੈਂਚੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਮੈਨੂੰ ਨਿਆਂ ਚਾਹੀਦਾ ਹੁਣੇ।
ਕੈਂਚੀ ਕਿਹਨੇ ਮਾਰੀ ਹੈ ਜੀ? ਕੈਂਚੀ ਮੈਡਮ ਕਿਹਨੇ ਮਾਰੀ ਆ?
ਹੁਣ ਇਹਨਾਂ ਨੇ ਪਤਾ ਆ, ਸ਼ਾਪ ਵਾਲੇ ਨੇ ਮਾਰੀ, ਉਹਨੇ ਮਾਰੀ, ਸਾਨੂੰ ਨਹੀਂ ਪਤਾ। ਕਹਿੰਦੇ ਸਬੂਤ ਮੇਰੇ ਹੱਥ 'ਚ ਆ।
ਹਾਂ, ਕਿਆ ਮਾਮਲਾ ਕਿਆ ਹੈ ਜਿਹੜੀ ਲੜਾਈ ਹੋਈ ਹੈ ਤੇਰੀ?
इन्होंने कैंची मारी आके एकदम।
ਕਿਹਨਾਂ ਨੇ ਮਾਰੀ?
उन्होंने, दूसरे वालों ने।
ਕੱਲ੍ਹ ਹੀ ਮਾਰ ਲਈ ਕੈਂਚੀ? ਤੁਹਾਡੀ ਲੜਾਈ ਝਗੜਾ ਕੱਲ੍ਹ ਹੀ ਹੋਇਆ?
वो कस्टमर के ऊपर हुआ थी।
ਹਾਂ।
सोनू ने मा- उनने समीर ने मारी कैंची।
ਸਮੀਰ ਕੌਣ, ਤੁਹਾਡੀ ਦੁਕਾਨ ਦੇ ਨਾਲ ਹੀ ਆ?
ਜੀ, ਨਾਲ ਦੇ ਵਾਲੇ ਨੇ।
ਕੀ ਨਾਂ ਉਹਦਾ?
ਉਹਦਾ ਨਾਮ ਸਮੀਰ ਹੈ।
ਅੱਛਾ, ਕੈਂਚੀ ਕੱਲ੍ਹ ਹੀ ਮਾਰੀ ਤੁਹਾਡੇ?
ਉਹਦੇ ਉਹ ਕਸਟਮਰ ਸਾਡੀ ਦੁਕਾਨ ਤੇ ਹੈਗਾ ਸੀ।
ਹਾਂ।
उन्होंने अपनी दुकान पे बुलाया कस्टमर को।
ਹਾਂ।
फिर आके हमने क्या मका मारा, कस्टमर क्यों बुला? आके कहने लगा तुम्हारी सारी गर्मी निकाल देनी है। फिर एकदम उन्होंने मीटर और कैंची एकदम मीटर एक मीटर यहाँ पे मारा और मुंह पे कैंची मारी उन्होंने।